California ਦੇ ਵਿੱਚ ਇੱਕ ਬਿੱਲ ਆਲਰੇਡੀ ਗਵਰਨਰ ਦੇ ਡੈਸਕ ਦੇ ਉੱਤੇ ਹੈਗਾ ਆ। ਹੁਣ ਗਵਰਨਰ ਸਾਹਿਬ ਨੇ ਦੇਖਣਾ ਆ ਵੀ ਉਹ Driverless ਸੈਮੀ ਟਰੱਕ, ਜਿਹੜੇ ਬਿਨਾਂ ਡਰਾਈਵਰ ਤੋਂ ਟਰੱਕ ਚੱਲਣਗੇ California 'ਚ। ਸਰੋਤਿਆਂ ਨੂੰ ਦੱਸਦੇ ਜਾਈਏ, ਕਈ ਸਟੇਟਾਂ ਦੇ ਵਿੱਚ ਆਲਰੇਡੀ ਚੱਲ ਰਿਹਾ ਆ, ਟੈਕਸਸ ਦੇ ਵਿੱਚ ਇਹ ਆਪਾਂ ਤੁਹਾਡੇ ਨਾਲ ਖਬਰਾਂ ਸਾਂਝੀਆਂ ਕਰਦੇ ਰਹੇ ਹੈਗੇ ਆ। ਸੋ ਉਹ ਇਸ ਬਿੱਲ ਦੇ ਉੱਤੇ ਸਾਈਨ ਕਰਨਗੇ ਜਾਂ ਨਾ, ਪਿਛਲੇ ਸਾਲ ਉਹਨਾਂ ਨੇ ਨਹੀਂ ਕੀਤੇ ਸੀ, ਇਸ ਸਾਲ ਇਹ ਦੇਖਦੇ ਆ। ਪਰ ਇਹ ਜਿਹੜਾ ਬਿੱਲ ਆ ਆਲਰੇਡੀ ਗਵਰਨਰ ਦੇ ਡੈਸਕ ਦੇ ਉੱਤੇ ਪਹੁੰਚ ਚੁੱਕਿਆ ਹੈਗਾ ਆ। California ਕਹਿੰਦੇ ਵੀ ਪਹਿਲੀ ਸਟੇਟ ਬਣ ਸਕਦੀ ਆ ਜੇ ਉਹਨਾਂ ਨੇ ਸਾਈਨ ਕਰਤਾ Driverless ਸੈਮੀ ਟਰੱਕਸ, ਤਾਂ ਕਿ ਉਹ ਪਬਲਿਕ ਰੋਡਸ ਦੇ ਉੱਤੇ ਟੈਸਟ ਕੀਤੇ ਜਾ ਸਕਣ। ਸੋ ਇਹਦੇ 'ਚ ਕੁਝ ਕੰਡੀਸ਼ਨ ਜ਼ਰੂਰ ਲਾਈਆਂ ਉਹਨਾਂ ਨੇ ਪਈ ਉਹਨਾਂ ਏਰੀਆ 'ਚ ਉੱਥੇ ਹੀ ਇਹ ਕੀਤੇ ਜਾਊਗੇ ਜਿੱਥੇ 50 ਮੀਲ ਤੋਂ ਉੱਪਰ ਦੀ ਜਿਹੜੀ ਸਪੀਡ ਹੈਗੀ ਆ, ਤਾਂ ਕਿ ਜਿਹੜੇ ਸ਼ਹਿਰਾਂ ਦੇ ਵਿੱਚ ਨਾ ਇਹ ਟੈਸਟ ਕੀਤੇ ਜਾਣ। ਬਹੁਤ ਸਾਰੀਆਂ ਯੂਨੀਅਨਸ ਇਹਦਾ ਵਿਰੋਧ ਵੀ ਕਰ ਰਹੀਆਂ ਹੈਗੀਆਂ ਵੀ ਜੌਬਸ ਚਲੇ ਜਾਣੀਆਂ ਹੈਗੀਆਂ, ਪਰ ਬਿੱਲ ਜ਼ਰੂਰ California ਦੀ ਸਟੇਟ ਅਸੈਂਬਲੀ ਨੇ ਪਾਸ ਕੀਤਾ ਸੀ। 1 ਅਗਸਤ 31 ਨੂੰ ਵੀ California ਸਟੇਟ ਅਸੈਂਬਲੀ ਨੇ ਬਿੱਲ ਪਾਸ ਕੀਤਾ ਸੀ, ਜਿਹਦੇ ਵਿੱਚ ਉਹਨਾਂ ਨੇ ਇਹ ਕਿਹਾ ਸੀ ਵੀ ਈਵਨ ਦੋ Driverless ਟਰੱਕ, ਜਿਹੜੇ ਆਟੋਨੋਮਸ ਟਰੱਕ ਹੈਗੇ ਆ, ਉਹਦੇ ਵਿੱਚ ਡਰਾਈਵਰ ਦੀ ਜ਼ਰੂਰਤ ਹੈਗੀ ਆ, ਜਿਹਨੂੰ ਦੋਨੋਂ ਹੀ ਪੋਲੀਟੀਕਲ ਪਾਰਟੀਆਂ ਬੈਕ ਕਰਦੀਆਂ ਹੈਗੀਆਂ। ਪਾਵਰਫੁਲ ਜਿਹੜੀ ਟੀਮਸਟਰ ਯੂਨੀਅਨ ਆ, ਉਹ ਵੀ ਉਸ ਨੂੰ ਬੈਕ ਕਰਦੀ ਪਈ। ਹਾਂ, ਚਾਹੇ ਉਹ ਆਟੋਨੋਮਸ ਟਰੱਕ ਹੈਗਾ ਆ, ਚੱਲ ਰਿਹਾ ਆ, ਪਰ ਉਹਦੇ ਵਿੱਚ ਡਰਾਈਵਰ ਜ਼ਰੂਰ ਬੈਠਾ ਹੋਣਾ ਚਾਹੀਦਾ ਹੈਗਾ। ਸੋ ਗਵਰਨਰ ਗੈਵਿਨ ਨਿਊਸਮ ਹੋਣਾ ਨੇ ਪਿਛਲੀ ਵਾਰੀ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਹੀ ਆ, ਵੀ ਇਸ ਬਿੱਲ ਨੂੰ ਵੀਟੋ ਕਰ ਦਿੱਤਾ ਸੀ, ਤੇ ਹੁਣ ਫੇਰ ਉਹਦੇ ਡੈਸਕ ਦੇ ਉੱਤੇ ਆ ਤੇ ਮੇਰੇ ਖਿਆਲ ਨਾਲ ਸਤੰਬਰ 31 ਤੱਕ ਜਿਹੜਾ ਆ ਗਵਰਨਰ ਨੇ ਹੋਰ ਵੀ ਜਿਹੜੇ ਬਿੱਲ ਆ ਚੱਲ ਰਹੇ ਅਸੈਂਬਲੀ ਸੈਨੇਟ ਦੇ ਵਿੱਚ, ਉਹਨਾਂ ਦੇ ਉੱਤੇ ਸਾਈਨ ਕਰਨ ਦਾ ਲਾਸਟ ਡੇ ਹੈਗਾ ਆ। ਸੋ ਦੇਖਦੇ ਆ ਗਵਰਨਰ ਸਾਹਿਬ ਇਹਦੇ ਹੱਕ ਦੇ ਵਿੱਚ ਕਰਨਗੇ ਜਾਂ ਵਿਰੋਧ ਦੇ ਵਿੱਚ ਕਰਨਗੇ, ਪਰ ਟੈਕਨੋਲੋਜੀ ਜਿਹੜੀ ਆ ਉਹ ਬਹੁਤ ਤੇਜ਼ੀ ਦੇ ਨਾਲ ਅੱਗੇ ਨੂੰ ਫੈਲ ਰਹੀ ਹੈਗੀ।
ਜੀ ਬਿਲਕੁਲ ਜੀ, ਵੱਧ ਰਹੀ ਹੈ ਜੀ ਅੱਗੇ, ਟੈਕਨੋਲੋਜੀ ਨੇ ਵੱਧਦੇ ਜਾਣਾ ਆ। ਕਿੱਦਾਂ ਓਵਰਆਲ ਸਥਿਤੀ ਰਹੂਗੀ ਇਹ ਤਾਂ ਬਾਅਦ ਚ ਪਤਾ ਲੱਗੂਗਾ। ਸੇਮ ਥਿੰਗ ਹੀ ਹੈ ਹਰਜੋਤ ਸਿੰਘ ਜੀ, ਜਦੋਂ ਇਲੈਕਟ੍ਰਿਕ ਗੱਡੀਆਂ ਆਈਆਂ ਸੀ, ਈਵੀ ਗੱਡੀਆਂ ਆਈਆਂ ਸੀ, ਲੋਕਾਂ ਦੀ ਹੋੜ ਜਿਹੜੀ ਉਹ ਲੱਗੀ ਆ ਤੇ ਉਹਨਾਂ ਦੇ ਕਈਆਂ ਨੂੰ ਜਿਹੜੇ ਆਬਵੀਅਸਲੀ ਫਾਇਦੇ ਵੀ ਆ, ਉਹਦੇ ਨੁਕਸਾਨ ਵੀ ਆ, ਸਾਰੀਆਂ ਚੀਜ਼ਾਂ ਆ, ਪਰ ਉਹਦੇ ਜਿਹੜੇ ਇਸ਼ੂਜ਼ ਆ ਇਵੈਂਚੁਅਲੀ ਜਦੋਂ ਸਾਰੇ ਜਾਣੇ ਚਲਾਉਂਦੇ ਆ ਫਿਰ ਉਸ ਤੋਂ ਬਾਅਦ ਦੇ ਵਿੱਚ ਹੌਲੀ ਹੌਲੀ ਜਿਹੜਾ ਆ ਉਹਨਾਂ ਦਾ ਪਤਾ ਲੱਗਦਾ ਆ। ਸੋ Driverless ਸੈਮੀ ਟਰੱਕਸ ਇਹ ਜਿਹੜੀ ਕਿੱਥੇ ਤੱਕ ਟੈਕਨੋਲੋਜੀ ਨੇ ਅੱਗੇ ਜਿਹੜਾ ਉਹ ਵਧਣਾ ਆ, ਇਹ ਚੀਜ਼ ਜਿਹੜੀ ਉਹ ਜ਼ਰੂਰ ਆ। ਸੋ ਇਹ ਚੀਜ਼ ਆ ਰਹੀ ਆ ਤੇ ਹੁਣ ਪਬਲਿਕ ਰੋਡਸ ਦੇ ਉੱਤੇ ਜਿਹੜੀ ਟੈਸਟਿੰਗ ਨੂੰ ਲੈ ਕੇ ਜਿਹੜੀ ਹੁਣ ਗੱਲ ਇਹਨਾਂ ਨੇ ਆਖੀ ਆ, ਓਕੇ ਹੋ ਸਕਦਾ ਵੀ ਓਕੇ ਹੋ ਜਾਵੇ, ਹੋ ਸਕਦਾ ਵੀ ਰਹਿ ਜਾਵੇ। ਸੋ let's see ਕੀ ਇਸ ਪੂਰੇ ਮਾਮਲੇ ਦੇ ਵਿੱਚ ਬਣਦਾ।
ਪਰ ਇਹਦੇ ਸੰਬੰਧ ਦੇ ਵਿੱਚ ਰਾਜਕਰਮਵੀਰ ਸਿੰਘ ਜੀ, ਅੱਜ NBC report ਕਰ ਰਿਹਾ ਹੈ ਵੀ California ਦੀ DMV, ਜਿਹੜੀ ਡਿਪਾਰਟਮੈਂਟ ਆਫ ਮੋਟਰ ਵਹੀਕਲ ਆ, ਉਹਨਾਂ ਨੇ ਆਲਰੇਡੀ ਆਪਣੇ EMPLOYEES ਨੂੰ ਗੀਅਰ ਅਪ ਕਰ ਦਿੱਤਾ ਹੈ ਵੀ ਜਿਹੜੇ Driverless ਟਰੱਕ ਆ ਹਾਈਵੇ ਦੇ ਉੱਤੇ, ਉਹਨਾਂ ਨੂੰ ਕਿਸ ਤਰ੍ਹਾਂ ਜਿਹੜਾ ਵਾਚ ਕਰਨਾ ਹੈਗਾ, ਕਿਸ ਤਰ੍ਹਾਂ ਜਿਹੜਾ ਟੈਸਟ ਕਰਨਾ, ਉਹ ਵਹੀਕਲ ਜਿਹੜੇ 10,000 ਪਾਉਂਡ ਤੋਂ ਭਾਰੇ ਹੈਗੇ ਆ। NBC ਨੇ ਪਿੱਛੇ ਜਿਹੇ ਇੱਕ ਇਨਵੈਸਟੀਗੇਟ ਵੀ ਕੀਤਾ ਸੀ ਇਸ ਇਸ਼ੂ ਦੇ ਸੰਬੰਧ ਦੇ ਵਿੱਚ। ਉਹਨਾਂ ਨੇ ਕਿਹਾ ਵੀ ਕਈ ਸਟੇਟਾਂ ਅਮਰੀਕਾ ਦੇ ਵਿੱਚ ਤੇ ਬਾਹਰਲੇ ਕਈ ਮੁਲਕਾਂ ਦੇ ਵਿੱਚ ਇਹ ਆਲਰੇਡੀ ਸੈਲਫ ਡਰਾਈਵਿੰਗ ਟਰੱਕ ਜੋ ਆ ਟੈਸਟ ਹੋ ਚੁੱਕੇ ਹੈਗੇ ਆ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਹੀ ਆ ਵੀ 50 ਮੀਲ ਪਰ ਆਵਰ ਦੇ ਹਿਸਾਬ ਦੇ ਨਾਲ ਜਿਹੜੇ ਰੋਡਸ ਹੈਗੇ ਆ, ਉਹਨਾਂ ਦੇ ਉੱਤੇ ਹੀ ਇਹ ਚੱਲਣਗੇ। ਹੱਬ ਟੂ ਹੱਬ ਰਾਊਟ ਹੋਊਗਾ। ਜਿੱਦਾਂ ਤੁਸੀਂ ਦੇਖਿਆ ਹੋਣਾ, ਬਹੁਤ ਸਾਰੇ ਵੱਡੇ ਵੱਡੇ ਸ਼ਹਿਰਾਂ ਦੇ ਆਲੇ ਦੁਆਲੇ ਵੇਅਰ ਹਾਊਸ ਬਣਾਏ ਗਏ ਆ। ਮੈਂ ਤਾਂ ਤੁਹਾਨੂੰ ਬੇ ਏਰੀਏ ਦਾ ਦੱਸ ਸਕਦਾ ਜਾਂ ਸੈਂਟਰਲ ਵੈਲੀ ਦਾ, ਕਿਸ ਤਰ੍ਹਾਂ ਫਰਿਜ਼ਨੋ ਏਰੀਏ 'ਚ ਵੀ ਟ੍ਰੇਸੀ ਦੇ ਲਾਗੇ ਹਾਈਵੇ 5 ਦੇ ਉੱਤੇ ਬਹੁਤ, ਇੱਧਰ 101 ਤੇ ਮੋਰਗਨ ਹਿੱਲ 'ਚ ਬਹੁਤ ਵੱਡੇ ਵੱਡੇ ਵੇਅਰ ਹਾਊਸ ਬਣਾਏ ਗਏ ਆ। ਸੋ ਉਹਨਾਂ ਵੇਅਰ ਹਾਊਸਾਂ ਤੱਕ ਇਹ ਜੋ Driverless ਟਰੱਕਸ ਆ ਉਹ ਡਿਲੀਵਰ ਕਰਨਗੇ। ਉਹਨਾਂ ਤੋਂ ਬਾਅਦ ਫਿਰ ਜਿਹੜਾ ਲੋਕਲੀ ਡਿਲੀਵਰ ਕਰਨਾ ਆ, ਉਹ ਵਿਦ ਡਰਾਈਵਰ ਹੋਊਗਾ। ਸੋ ਇਹ ਬਿੱਲ ਗਵਰਨਰ ਦੇ ਡੈਸਕ ਦੇ ਉੱਤੇ ਆ, AB 2286।
ਹੂੰ ਹੂੰ
ਅਸੈਂਬਲੀ ਨੇ ਇਹਨੂੰ ਅਪਰੂਵ ਕਰ ਦਿੱਤਾ ਸੀ। ਉਹਦੇ ਚ ਕਿਹਾ ਇਹ ਗਿਆ ਆ ਵੀ ਹਾਂ, ਡਰਾਈਵਰ ਹੋਣਾ ਜ਼ਰੂਰੀ ਹੈਗਾ। ਹੁਣ ਇਹ ਦੇਖਦੇ ਆ ਵੀ ਉਹ ਇਸ ਨੂੰ ਵੀਟੋ ਕਰਦਾ ਗੈਵਿਨ ਨਿਊਸਮ, California ਦਾ ਗਵਰਨਰ, ਜਾਂ ਇਸ ਦੇ ਉੱਤੇ ਸਾਈਨ ਕਰ ਦਿੰਦਾ ਹੈਗਾ ਆ।
ਜੀ ਹਰਜੋਤ ਜੀ, ਜਿੱਦਾਂ ਆਪਾਂ ਟੈਕਨੋਲੋਜੀ ਦੀ ਇਸ ਦੇ ਬਾਬਤ ਜਿਹੜੀ ਉਹ ਗੱਲਬਾਤ ਕਰ ਰਹੇ ਹਾਂ, ਇੱਕ California ਦੇ ਵਿੱਚ ਹੋਰ ਬਿੱਲ ਆ ਰਿਹਾ ਜਿਸ ਦੇ ਨਾਲ ਕਹਿੰਦੇ ਸੂਬੇ ਦੀ ਤਾਕਤ ਵਧੂਗੀ ਵੇਅਰ ਹਾਊਸਸ ਤੇ ਉਸ ਦੇ ਨਾਲ ਸੰਬੰਧਿਤ ਟਰੱਕਿੰਗ ਜਿਹੜੀ ਚੱਲਦੀ ਆ ਉਸ ਮਾਮਲੇ 'ਚ। AB 98 ਜਿਹੜਾ ਬਿੱਲ ਆ, ਉਸ ਦੇ ਨਾਲ ਸੂਬੇ ਨੂੰ ਅਥਾਰਟੀ ਮਿਲਣ ਜਾ ਰਹੀ ਹੈ ਜਿਹੜੀ ਕਿ ਪਹਿਲਾਂ ਲੋਕਲ ਗਵਰਨਮੈਂਟਸ ਦੇ ਕੋਲ, ਯਾਨੀ ਕਿ ਉੱਥੋਂ ਦੀਆਂ ਲੋਕਲ ਸਿਟੀ ਦੀ ਜਿਹੜੀਆਂ ਸਰਕਾਰਾਂ ਆ, ਉਹਨਾਂ ਦੇ ਕੋਲ ਜਿਹੜੀ ਉਹ ਪਾਵਰ ਹੁੰਦੀ ਸੀਗੀ, ਤੇ ਹੁਣ ਸਟੇਟ ਆਪਣੇ ਅੰਡਰ ਇਸ ਪਾਵਰ ਨੂੰ ਲੈ ਕੇ ਆਉਣਾ ਚਾਹ ਰਿਹਾ ਹੈਗਾ। ਕੀ ਨਿਊਸਮ ਸਾਈਨ ਕਰਨਗੇ, ਇਹ ਇੱਕ ਇਸ ਟਾਈਮ ਵੱਡਾ ਸਵਾਲ ਆ। 30 ਸਤੰਬਰ ਤੱਕ ਉਹਨਾਂ ਦੇ ਕੋਲ ਵਕਤ ਹੈਗਾ ਆ। ਆਲਰੇਡੀ ਦੋਨਾਂ ਸਦਨਾਂ ਦੇ ਵਿੱਚ ਇਹ ਪਾਸ ਹੋ ਚੁੱਕਾ ਆ। ਇਸ ਦੇ ਵਿੱਚ ਉੱਦਾਂ ਕਹਿੰਦੇ ਵੀ ਕਈ ਗ੍ਰੈਂਡਫਾਦਰ ਕਲੌਜ਼ਸ ਹੈਗੇ ਆ। ਲਾ ਦੇ ਵਿੱਚ ਕਹਿੰਦੇ ਵੀ ਦੋ ਓਵਰਰਾਈਡਿੰਗ ਫੀਚਰ ਆ, ਜਿਹਦੇ ਵਿੱਚ ਵੀ ਕਹਿੰਦੇ ਵੀ ਜੇ ਕੋਈ ਨਵਾਂ ਵੇਅਰ ਹਾਊਸ ਦੀ ਡਿਵੈਲਪਮੈਂਟ ਹੋ ਰਹੀ ਆ, ਜਿੱਥੇ ਸਿਟਿੰਗ ਜਾਂ ਟਰੱਕ ਰਾਊਟ ਜਿਹੜੀਆਂ ਹੋਣਗੀਆਂ ਫੈਸਿਲਿਟੀਆਂ ਦੇ ਵਿੱਚ, ਇਹਦੇ ਨਾਲ ਕਹਿੰਦੇ ਵੀ ਸਟੇਟ ਇਸ ਦੇ ਵਿੱਚ ਫੈਸਲਿਆਂ ਦੇ ਵਿੱਚ ਉਹ ਆਪ ਇਸ ਦੇ ਵਿੱਚ ਐਡ ਹੋ ਜਾਊਗੀ, ਜਿਹੜੀ ਕਿ ਉੱਥੇ ਦੀ ਪਹਿਲਾਂ ਲੋਕਲ ਜਾਂ ਪਲੈਨਿੰਗ ਕਮਿਸ਼ਨ ਜਾਂ ਕੌਂਸਲ ਜਿਹੜੀ ਆ ਉਹ ਫੈਸਲੇ ਲੈਂਦੀ ਸੀਗੀ। ਸੋ ਜਿਹੜੇ ਇੱਕ ਮਲੀਸਾ ਸਪਾਰਕਸ ਇੱਕ ਅਫੇਅਰਸ ਲੌਬਿਸਟ ਨੇ, ਲੈਜਿਸਲੇਟਿਵ ਅਫੇਅਰ ਲੌਬਿਸਟ ਨੇ ਲੀਗ ਆਫ California ਸਿਟੀਜ਼ ਦੇ, ਉਹਨਾਂ ਨੇ ਕਿਹਾ ਇੰਟਰਵਿਊ ਦੇ ਵਿੱਚ ਵੀ, ਕਹਿੰਦੇ ਵੀ ਇਹ ਇੱਕ ਵੱਡਾ ਸਟੈਪ ਹੋਊਗਾ ਜਿਹਦੇ ਨਾਲ ਜਿਹੜਾ ਸਟੇਟ ਆ, ਉਹ ਲੋਕਲ ਸ਼ਹਿਰਾਂ ਦੀ ਜਿਹੜੀ ਕਿੱਦਾਂ ਚੱਲਣਾ ਆ, ਉਹਦੇ ਵਿੱਚ ਉਹਨਾਂ ਦੀ ਦਖਲਅੰਦਾਜ਼ੀ ਇਸ ਦੇ ਵਿੱਚ ਵਧਣ ਜਾ ਰਹੀ ਆ। ਜ਼ੋਨਿੰਗ ਕੀ ਹੋਣੀ ਆ, ਕੀ ਆਰਡੀਨੈਂਸ ਪਾਸ ਕਰਨੇ ਆ, ਇਹ ਲੋਕਲ ਸਰਕਾਰਾਂ ਦੇ ਕੋਲ ਅਧਿਕਾਰ ਹੁੰਦਾ ਆ, ਪਰ ਸਟੇਟ ਉੱਤੋਂ ਦੀ ਆ ਕੇ ਕਹਿੰਦੇ ਵੀ ਹੁਣ ਉੱਤੇ ਇੱਕ ਹਿਸਾਬ ਦੇ ਨਾਲ ਆ ਕੇ ਬੈਠ ਜਾਊਗੀ ਤੇ ਉਹ ਹੁਣ ਮੇਨ ਫੈਸਲੇ ਲਊਗੀ। ਇਹ ਕਿੱਥੇ ਕੁ ਤੱਕ ਨੀਤੀ ਠੀਕ ਰਹੂਗੀ, ਇਹ ਦੇਖਣ ਵਾਲੀ ਗੱਲ ਆ। ਤੇ ਹੁਣ ਸਵਾਲ ਇਹੀ ਆ ਵੀ ਕੀ ਗਵਰਨਰ ਨਿਊਸਮ ਆ ਇਹ ਇਸ ਬਿੱਲ ਦੇ ਉੱਤੇ ਵੀ ਸਾਈਨ ਕਰਦੇ ਆ ਜਾਂ ਨਹੀਂ।